ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Mausam Punjab Da weather channel ਦੇ ਵਿੱਚ ਤੁਹਾਡਾ ਸਵਾਗਤ ਆ ਦੋਸਤੋ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਲੈ ਕੇ ਹਾਜ਼ਰ ਹਾਂ ਮੌਸਮ ਸੰਬੰਧੀ ਇੱਕ ਹੋਰ ਨਵੀਂ ਵੀਡੀਓ, ਜਿਸ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬ ਦੇ ਆਉਣ ਵਾਲੇ 24 ਘੰਟੇ ਦੇ ਮੌਸਮ ਦੀ ਤੇ ਅਗਲੇ 5 ਦਿਨ ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੂਗਾ। ਪਿਛਲੇ 24 ਘੰਟੇ ਦੇ ਵਿੱਚ ਮੌਸਮ ਆ ਜਿਹੜਾ ਉਹ ਪੰਜਾਬ ਦੇ ਵਿੱਚ ਬੱਦਲਵਾਈ ਵਾਲਾ ਰਿਹਾ। ਕੱਲ੍ਹ ਕੁਛ ਇਲਾਕਿਆਂ ਦੇ ਵਿੱਚ ਮੀਂਹ ਆ ਜਿਹੜਾ ਪਿਆ, ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਕੱਲ੍ਹ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਉਹ ਹੋਈ ਆ। ਬਾਕੀ ਜਿਹੜੇ ਇਲਾਕੇ ਆ, ਅੱਜ ਜੇਕਰ ਸਵੇਰ ਤੋਂ ਦੇਖੀਏ ਬੱਦਲਵਾਈ ਜ਼ਰੂਰ ਰਹੀ ਆ, ਲੇਕਿਨ ਮੀਂਹ ਦੀਆਂ ਗਤੀਵਿਧੀਆਂ ਜਿਹੜੀਆਂ ਉਹ ਅਲੱਗ-ਅਲੱਗ ਇਲਾਕਿਆਂ 'ਚ ਥੋੜ੍ਹੀਆਂ ਬਹੁਤੀਆਂ ਹੋਈਆਂ। ਜੇ ਸ਼ਾਮ ਦੇ ਟਾਈਮ ਅੱਜ ਦੇਖੀਏ ਤਾਂ ਚੰਡੀਗੜ੍ਹ, ਡੇਰਾਬੱਸੀ, ਰਾਜਪੁਰਾ ਇਹਨਾਂ ਇਲਾਕਿਆਂ 'ਚ ਮੀਂਹ ਪੈ ਰਿਹਾ ਜਾਂ ਹਰਿਆਣੇ ਦੇ ਕੁਝ ਇਲਾਕੇ ਆ ਜਿਹੜੇ ਉਹਨਾਂ 'ਚ ਵਰਖਾ ਦੀਆਂ ਗਤੀਵਿਧੀਆਂ ਹੋ ਰਹੀਆਂ। ਹਵਾਵਾਂ ਦੀ ਦਿਸ਼ਾ ਜਿਹੜੀ ਉਹ ਇਸ ਵਕਤ ਉੱਤਰ ਪੂਰਬ ਦੀ ਚੱਲ ਰਹੀ ਆ। ਸਿਸਟਮਾਂ ਦੀ ਗੱਲ ਕਰੀਏ ਤਾਂ ਸਿਸਟਮ ਇੱਕ ਲੋ ਪ੍ਰੈਸ਼ਰ ਏਰੀਆ ਜਿਹੜਾ ਉਹ ਰਾਜਸਥਾਨ ਦੇ ਭਾਗਾਂ ਉੱਤੇ ਪਹੁੰਚ ਗਿਆ ਤੇ ਬਹੁਤ ਜਲਦ ਜਿਹੜਾ ਇਹਨੇ ਰਾਜਸਥਾਨ ਦੇ ਭਾਗਾਂ ਨੂੰ ਕਵਰ ਕਰੀ ਜਾਣਾ ਤੇ ਇੱਥੇ ਹੀ ਘੁੰਮਦਾ ਰਹਿਣਾ ਆਉਣ ਵਾਲੇ 2 ਤੋਂ 3 ਦਿਨ। 18 ਤਰੀਕ ਤੱਕ ਇਹ ਜਿਹੜਾ ਚੱਕਰਵਾਤ ਆ ਜਾਂ ਲੋ ਪ੍ਰੈਸ਼ਰ ਏਰੀਆ ਇਹਨੂੰ ਆਪਾਂ ਕਹਿ ਲਈਏ, ਇਸੇ ਤਰ੍ਹਾਂ ਇੱਥੇ ਜਿਹੜਾ ਗੋਲ ਰੂਪ ਦੇ ਵਿੱਚ ਜਿਹੜਾ ਇਹਨੇ ਘੁੰਮੀ ਜਾਣਾ ਤੇ ਹਵਾਵਾਂ ਜਿਹੜੀਆਂ ਉਹ ਘੁੰਮਦੀਆਂ ਹੋਈਆਂ ਹਿਮਾਚਲ, ਪੰਜਾਬ, ਦਿੱਲੀ, ਹਰਿਆਣਾ, ਕਸ਼ਮੀਰ ਦੇ ਉੱਤੋਂ ਦੀ ਜਿਹੜੀਆਂ ਉਹ ਲੰਘ ਰਹੀਆਂ ਨੇ। ਤੇ ਇਹਦਾ ਅਸਰ ਕੀ ਹੋਣਾ? ਇੱਕ ਸਿਸਟਮ ਆ ਜਿਹੜਾ ਉਹ ਚੱਕਰਵਾਤ ਦੇ ਰੂਪ ਦੇ ਵਿੱਚ ਬੰਗਾਲ ਦੀ ਖਾੜੀ ਦੇ ਵਿੱਚ ਇੱਕ ਹੋਰ ਪੈਦਾ ਹੋ ਗਿਆ, ਜਿਹੜਾ ਕਿ 18 ਤਰੀਕ ਨੂੰ ਜ਼ਿਆਦਾ ਸ਼ਕਤੀਸ਼ਾਲੀ ਹੋ ਜਾਊਗਾ ਤੇ ਬਹੁਤ ਤੇਜ਼ੀ ਨਾਲ ਉੱਤਰ ਪ੍ਰਦੇਸ਼ ਦੇ ਭਾਗਾਂ 'ਤੇ ਵਧੂਗਾ ਤੇ ਜਿਹੜਾ 20-21 ਤਰੀਕ ਨੂੰ ਪੰਜਾਬ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਹਾਂ ਆਪਣੇ ਉੱਤਰ ਪ੍ਰਦੇਸ਼, ਦਿੱਲੀ, ਪੰਜਾਬ, ਹਰਿਆਣਾ 'ਚ ਮੂਸਲਾਧਾਰ ਵਰਖਾ ਦੇ ਸਕਦਾ। ਉਹਦੀ ਗੱਲ ਆਪਾਂ ਆਉਣ ਵਾਲੇ ਵੀਡੀਓ ਦੇ ਵਿੱਚ, ਅਪਡੇਟ ਦੇ ਵਿੱਚ ਕਰਾਂਗੇ। ਜੇਕਰ ਆਪਾਂ ਗੱਲ ਕਰੀਏ ਹੁਣ ਆਉਣ ਵਾਲੇ 24 ਘੰਟੇ ਦੇ ਪੰਜਾਬ ਦੇ ਮੌਸਮ ਦੀ, ਆਉਣ ਵਾਲੇ 24 ਘੰਟੇ ਦੇ ਵਿੱਚ ਪੰਜਾਬ ਦੇ ਕਾਫੀ ਇਲਾਕਿਆਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋ ਸਕਦੀ ਆ। ਉਹਦੇ ਵਿੱਚ ਹਨੇਰੀ ਝੱਖੜ ਵੀ ਆ ਸਕਦਾ ਤੇ ਕਈ ਥਾਵਾਂ 'ਤੇ ਤੇਜ਼ ਛਰਾਟੇਦਾਰ ਮੀਂਹ ਆ ਜਿਹੜਾ ਉਹ ਪੈ ਸਕਦਾ। ਕੁਝ ਥਾਵਾਂ 'ਤੇ ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਹੋਣ ਦੀ ਸੰਭਾਵਨਾ। ਇਹ ਜ਼ਿਲ੍ਹੇ ਕਿਹੜੇ ਹੋਣਗੇ? ਇਹ ਜ਼ਿਲ੍ਹੇ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਆ, ਹਰਿਆਣੇ ਦੇ ਵਿੱਚ, ਦਿੱਲੀ ਦੇ ਵਿੱਚ, ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਤਰਾਖੰਡ ਦੇ ਵਿੱਚ ਵਧੀਆ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ। ਜੰਮੂ ਕਸ਼ਮੀਰ ਦੇ ਵਿੱਚ ਵੀ ਅੱਛੀ ਵਰਖਾ ਹੋ ਸਕਦੀ ਹੈ ਕਿਉਂਕਿ ਇੱਕ ਵੈਸਟਰਨ ਡਿਸਟਰਬੈਂਸ ਵੀ ਜਲਦੀ ਜਿਹੜਾ ਜੰਮੂ ਕਸ਼ਮੀਰ ਨੂੰ ਪ੍ਰਭਾਵਿਤ ਕਰਨ ਜਾ ਰਿਹਾ ਤੇ ਨਾਲ ਦੀ ਨਾਲ ਇੱਕ ਚੱਕਰਵਾਤ ਵੀ ਪਾਕਿਸਤਾਨ ਦੇ ਭਾਗਾਂ 'ਤੇ ਬਣੂਗਾ, ਜਿਹਦੇ ਨਾਲ ਇਹਨਾਂ ਦੋਨਾਂ ਦੀ ਅਟਰੈਕਸ਼ਨ ਹੋਣ ਦੇ ਨਾਲ ਵਧੀਆ ਵਰਖਾ ਹੋਣ ਦੀ ਸੰਭਾਵਨਾ ਬਣ ਰਹੀ ਆ, ਜੋ ਕਿ ਅੱਜ ਦੇ ਮਾਡਲ ਆ ਜਿਹੜੇ ਉਹ ਦੱਸ ਰਹੇ ਆ। ਆਉਣ ਵਾਲੇ 24 ਘੰਟੇ ਦੇ ਵਿੱਚ ਜ਼ਿਲ੍ਹੇ ਆ ਜਿਹੜੇ ਉਹ ਪਟਿਆਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਸੰਗਰੂਰ, ਬਠਿੰਡਾ, ਮਾਨਸਾ, ਬਰਨਾਲਾ, ਲੁਧਿਆਣਾ, ਮੋਗੇ ਦੇ ਜ਼ਿਲ੍ਹੇ ਤੇ ਇਸ ਤੋਂ ਬਿਨਾਂ ਦੱਖਣੀ ਜ਼ਿਲ੍ਹੇ ਜਿਹੜਾ ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮਲੋਟ, ਅਬੋਹਰ, ਅੰਮ੍ਰਿਤਸਰ, ਤਰਨਤਾਰਨ, ਇਹਨਾਂ ਇਲਾਕਿਆਂ ਦੇ ਵਿੱਚ ਗਤੀਵਿਧੀਆਂ ਜ਼ਬਰਦਸਤ ਹੋ ਸਕਦੀਆਂ। ਇਸ ਤੋਂ ਬਿਨਾਂ ਚੰਡੀਗੜ੍ਹ ਆ ਜਿਹੜਾ, ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਦੇ ਇਲਾਕੇ ਹੋ ਗਏ, ਖਰੜ ਇਲਾਕੇ ਹੋ ਗਏ ਤੇ ਇੱਧਰਲੀ ਬੈਲਟ ਜਿਹੜੀ ਜਲੰਧਰ ਤੱਕ ਕੁਝ ਗਤੀਵਿਧੀਆਂ ਵਧੀਆ ਤਰੀਕੇ ਨਾਲ ਹੋਣ ਦੀ ਸੰਭਾਵਨਾ। ਜਿਹੜੇ ਉੱਤਰੀ ਇਲਾਕੇ ਆ ਜਿਵੇਂ ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਜਲੰਧਰ, ਨਵਾਂਸ਼ਹਿਰ, ਕਪੂਰਥਲਾ, ਰੋਪੜ, ਇਹਨਾਂ ਦੇ ਵਿੱਚ ਹਲਕੀ ਦਰਮਿਆਨੀ ਵਰਖਾ ਹੋਣ ਦੀ ਸੰਭਾਵਨਾ, ਕਿਉਂਕਿ ਇਹਦਾ ਜ਼ਿਆਦਾ ਝੁਕਾਅ ਆ ਜਿਹੜਾ ਉਹ ਹਰਿਆਣੇ ਵੱਲੋਂ ਬੱਦਲ ਬਣਨਗੇ ਤੇ ਪੰਜਾਬ ਵੱਲੀ ਨੂੰ ਮੂਵ ਕਰਨਗੇ, ਜਿਹਦੇ ਨਾਲ ਕੇਂਦਰੀ ਤੇ ਇੱਧਰ ਦੇ ਨਾਲ ਲੱਗਦੇ ਪੂਰਬੀ ਇਲਾਕੇ ਆ ਉਹ ਜ਼ਿਆਦਾ ਪ੍ਰਭਾਵਿਤ ਹੋਣ ਦੀ ਸੰਭਾਵਨਾ ਬਣ ਰਹੀ ਹੈ। ਕੱਲ੍ਹ 14 ਤਰੀਕ ਨੂੰ ਗਤੀਵਿਧੀਆਂ ਜਿਹੜੀਆਂ ਉਹ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਵਧੀਆ ਹੋਣ ਦੀ ਸੰਭਾਵਨਾ, ਜਿਸ ਦੇ ਨਾਲ ਕਿਸਾਨ ਵੀਰਾਂ ਲਈ ਜਿਹੜੀ ਝੋਨੇ ਦੀ ਫਸਲ ਆ ਉਹਦੇ ਲਈ ਇਹ ਮੀਂਹ ਆ ਜਿਹੜਾ ਉਹ ਬਹੁਤ ਵਧੀਆ ਆਉਣ ਵਾਲੇ ਜਿਹੜਾ 3-4 ਦਿਨ ਪੈਣਾ ਵਾ। ਹੁਣ ਆਪਾਂ ਗੱਲ ਕਰਦੇ ਹਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ। ਜੇਕਰ ਆਪਾਂ ਅਗਲੇ 5 ਦਿਨ ਦੇ ਪੰਜਾਬ ਦੇ ਮੌਸਮ ਦੀ ਗੱਲ ਕਰੀਏ, ਤੁਸੀਂ ਕੱਲ੍ਹ ਮਿਤੀ 14 ਤਰੀਕ ਨੂੰ ਦੇਖ ਸਕਦੇ ਹੋ ਬਈ ਪੰਜਾਬ, ਹਰਿਆਣਾ, ਹਿਮਾਚਲ, ਦਿੱਲੀ, ਉੱਤਰਾਖੰਡ, ਇਸ ਤੋਂ ਬਿਨਾਂ ਰਾਜਸਥਾਨ ਦੇ ਬਹੁਤ ਸਾਰੇ ਭਾਗਾਂ 'ਤੇ ਮੀਂਹ ਦੀਆਂ ਜਿਹੜੀਆਂ ਗਤੀਵਿਧੀਆਂ ਬਹੁਤ ਤੇਜ਼ ਛਰਾਟੇਦਾਰ ਝੱਖੜ ਹਨੇਰੀ ਦੇ ਨਾਲ ਗਰਜ ਚਮਕ ਦੇ ਨਾਲ ਮੀਂਹ ਪੈਣ ਦੀ ਸੰਭਾਵਨਾ। ਰਾਜਸਥਾਨ ਦੇ ਵਿੱਚ ਜ਼ਿਆਦਾ ਇਲਾਕਿਆਂ ਦੇ ਵਿੱਚ ਵਰਖਾ ਜਿਹੜੀ ਉਹ ਹੋ ਸਕਦੀ ਆ। ਪੂਰਬੀ ਅਤੇ ਉੱਤਰੀ ਅਤੇ ਬੀਕਾਨੇਰ ਦੇ ਨਾਲ ਲੱਗਦੇ ਇਲਾਕੇ ਆ ਜਿਹੜੇ, ਇਹਨਾਂ ਭਾਗਾਂ ਤੱਕ ਵਧੀਆ ਵਰਖਾ ਹੋਣ ਦੀ ਸੰਭਾਵਨਾ। ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ 'ਚ ਹਲਕੀ ਤੋਂ ਦਰਮਿਆਨੀ ਤੇ ਤੇਜ਼ ਗਰਜ ਚਮਕ ਦੇ ਨਾਲ ਛਿੱਟੇ ਪੈਣ ਦੀ ਸੰਭਾਵਨਾ ਜਿਹੜੀ ਉਹ ਬਣੀ ਆ। ਹਰਿਆਣਾ, ਦਿੱਲੀ 'ਚ ਵੀ ਵਧੀਆ ਵਰਖਾ ਹੋਊਗੀ। ਜੇਕਰ ਆਪਾਂ 15 ਤਰੀਕ ਦੀ ਗੱਲ ਕਰੀਏ ਤਾਂ 15 ਤਰੀਕ ਨੂੰ ਪੰਜਾਬ ਦੇ ਬਹੁਤ ਸਾਰੇ ਭਾਗ, ਇਸ ਤੋਂ ਬਿਨਾਂ ਹਰਿਆਣਾ, ਦਿੱਲੀ ਤੇ ਆਪਣੇ ਰਾਜਸਥਾਨ ਦੇ ਭਾਗਾਂ ਦੇ ਵਿੱਚ ਤੇ ਜੰਮੂ ਕਸ਼ਮੀਰ ਤੇ ਹਿਮਾਚਲ ਪ੍ਰਦੇਸ਼ ਦੇ ਭਾਗਾਂ ਦੇ ਵਿੱਚ ਗਰਜ ਚਮਕ ਦੇ ਨਾਲ ਤੇਜ਼ ਛਰਾਟੇਦਾਰ ਮੀਂਹ ਪਊਗਾ। ਚਾਹੇ ਉਹ ਥੋੜ੍ਹੇ ਟਾਈਮ ਲਈ ਪਵੇ, ਚਾਹੇ ਉਹ ਜ਼ਿਆਦਾ ਟਾਈਮ ਲਈ ਪਵੇ, ਲੇਕਿਨ ਜ਼ਬਰਦਸਤ ਮੀਂਹ ਪੈਣ ਦੀ ਸੰਭਾਵਨਾ ਬਣ ਰਹੀ ਆ। ਤੇ ਰਾਜਸਥਾਨ ਦੇ ਬਹੁਤ ਸਾਰੇ ਭਾਗਾਂ ਦੇ ਵਿੱਚ ਜ਼ਬਰਦਸਤ ਗਤੀਵਿਧੀਆਂ ਹੋ ਸਕਦੀਆਂ। ਬਿਹਾਰ, ਛੱਤੀਸਗੜ੍ਹ ਦੇ ਭਾਗਾਂ ਦੇ ਵਿੱਚ ਵੀ ਵਧੀਆ ਵਰਖਾ ਹੋਣ ਦੀ ਸੰਭਾਵਨਾ। ਗੱਲ ਆਪਾਂ 16 ਤਰੀਕ ਦੀ ਕਰ ਲਈਏ। 16 ਤਰੀਕ ਨੂੰ ਜਿਹੜਾ ਲੋ ਪ੍ਰੈਸ਼ਰ ਏਰੀਆ ਉਹ ਆਪਣੇ ਰਾਜਸਥਾਨ ਦੇ ਭਾਗਾਂ ਨੂੰ ਕ੍ਰੋਸ ਕਰਦਾ ਹੋਇਆ ਪਾਕਿਸਤਾਨ ਦੇ ਭਾਗਾਂ 'ਤੇ ਚਲਿਆ ਜਾਣਾ ਤੇ ਹਵਾਵਾਂ ਫੇਰ ਵੀ ਪੰਜਾਬ ਦੇ ਉੱਤੋਂ ਦੀ ਤੇ ਰਾਜਸਥਾਨ ਦੇ ਉੱਤੋਂ ਦੀ ਘੁੰਮਣਗੀਆਂ, ਜਿਹਦੇ ਕਰਕੇ ਪੰਜਾਬ ਦੇ ਵਿੱਚ ਵਧੀਆ ਗਤੀਵਿਧੀਆਂ ਹੋਣ ਦੀ ਸੰਭਾਵਨਾ ਮੀਂਹ ਦੀਆਂ। ਉਸ ਦਿਨ ਵੀ 16 ਤਰੀਕ ਨੂੰ ਵੀ ਗਰਜ ਚਮਕ ਦੇ ਨਾਲ ਤੇਜ਼ ਵਰਖਾ ਹੋਣ ਦੀ ਸੰਭਾਵਨਾ। ਰਾਜਸਥਾਨ ਦੇ ਉੱਤਰ ਪੂਰਬੀ ਭਾਗਾਂ ਦੇ ਵਿੱਚ, ਮੱਧ ਪ੍ਰਦੇਸ਼ ਦੇ ਵਿੱਚ, ਹਰਿਆਣੇ, ਦਿੱਲੀ ਤੇ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਦੇ ਵਿੱਚ ਤੇ ਨਾਲ ਦੀ ਨਾਲ ਪੂਰਬੀ ਉੱਤਰ ਪ੍ਰਦੇਸ਼ ਦੇ ਵਿੱਚ ਵੀ ਜ਼ਬਰਦਸਤ ਵਰਖਾ ਹੋਊਗੀ, ਕਿਉਂਕਿ ਜਦ ਤੱਕ ਜਿਹੜਾ ਚੱਕਰਵਾਤ ਆ ਉਹਨੇ ਹੋਰ ਜ਼ਿਆਦਾ ਮਜ਼ਬੂਤ ਹੋ ਜਾਣਾ ਜਿਹੜਾ ਪੱਛਮੀ ਬੰਗਾਲ 'ਤੇ ਬਣਿਆ ਹੋਇਆ। 17 ਤਰੀਕ ਨੂੰ ਜੇਕਰ ਆਪਾਂ ਦੇਖੀਏ, 17 ਤਰੀਕ ਨੂੰ ਗਤੀਵਿਧੀਆਂ ਜਿਹੜੀਆਂ ਉਹ ਪੂਰਬੀ ਉੱਤਰ ਪ੍ਰਦੇਸ਼ ਦੇ ਉੱਤੇ ਜ਼ਬਰਦਸਤ ਹੋ ਸਕਦੀਆਂ, ਨਾਲ ਲੱਗਦੇ ਮੱਧ ਪ੍ਰਦੇਸ਼ ਦੇ ਏਰੀਏ ਤੇ ਇੱਧਰਲੇ ਪਾਸਿਓਂ ਰਾਜਸਥਾਨ ਦੇ ਉੱਤਰੀ ਪੱਛਮੀ ਥੋੜ੍ਹੇ ਜਿਹੇ ਇਲਾਕੇ ਤੇ ਪੂਰਬੀ ਇਲਾਕਿਆਂ ਦੇ ਵਿੱਚ ਤੇ ਨਾਲ ਦੇ ਨਾਲ ਪੰਜਾਬ, ਹਰਿਆਣਾ, ਹਿਮਾਚਲ, ਚੰਡੀਗੜ੍ਹ ਦੇ ਵਿੱਚ ਵਰਖਾ ਦੀਆਂ ਗਤੀਵਿਧੀਆਂ ਹੋਣ ਦੀ ਸੰਭਾਵਨਾ। ਜੇਕਰ ਆਪਾਂ ਗੱਲ ਕਰ ਲਈਏ 18 ਤਰੀਕ ਦੀ, 18 ਤਰੀਕ ਨੂੰ ਇਹ ਜਿਹੜਾ ਲੋ ਪ੍ਰੈਸ਼ਰ ਏਰੀਆ ਇਹ ਨੀਚੇ ਨੂੰ ਚਲਾ ਜਾਣਾ, ਪਾਕਿਸਤਾਨ ਦੇ ਜਿਹੜੇ ਕਰਾਚੀ ਵੱਲ ਦੇ ਭਾਗ ਆ ਉਹਨਾਂ ਭਾਗਾਂ ਵੱਲ ਨੂੰ ਇਹ ਜਿਹੜਾ ਚੱਕਰਵਾਤ ਆ ਉਹ ਚਲਾ ਜਾਣਾ ਤੇ ਜਿਹਦੇ ਨਾਲ ਵਰਖਾ ਦੀਆਂ ਗਤੀਵਿਧੀਆਂ ਪੰਜਾਬ ਤੋਂ ਘੱਟ ਜਾਣਗੀਆਂ, ਲੇਕਿਨ ਰਾਜਸਥਾਨ ਦੇ ਪੱਛਮੀ ਭਾਗਾਂ 'ਤੇ ਤੇ ਪੂਰਬੀ ਭਾਗਾਂ 'ਤੇ ਮੂਸਲਾਧਾਰ ਵਰਖਾ ਹੁੰਦੀ ਰਹੂਗੀ ਤੇ ਬਾਕੀ ਜਿਹੜੇ ਆਮ ਉੱਪਰਲੇ ਇਲਾਕੇ ਆ ਦਿੱਲੀ, ਹਰਿਆਣਾ, ਉੱਤਰ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਇਹਨਾਂ ਭਾਗਾਂ 'ਚ ਮੌਸਮ ਖੁਸ਼ਕ ਹੋ ਜਾਊਗਾ। 19 ਤਰੀਕ ਦੀ ਜੇਕਰ ਆਪਾਂ ਗੱਲ ਕਰੀਏ ਤਾਂ 19 ਤਰੀਕ ਨੂੰ ਮੌਸਮ ਆਪਣੇ ਉੱਤਰ ਭਾਰਤ ਦੇ ਵਿੱਚ, ਰਾਜਸਥਾਨ ਦੇ ਪੂਰਬੀ ਭਾਗਾਂ ਦੇ ਵਿੱਚ ਤੇ ਬਾਕੀ ਸਾਰਾ ਜਿਹੜਾ ਮੱਧ ਪ੍ਰਦੇਸ਼ ਦੇ ਭਾਗਾਂ ਦੇ ਵਿੱਚ ਮੌਸਮ ਆ ਜਿਹੜਾ ਉਹ ਆਮ ਤੌਰ ਤੇ ਖੁਸ਼ਕ ਹੋ ਜਾਊਗਾ ਤੇ ਇਧਰਲੇ ਪਾਸੇ ਜਿਹੜੀਆਂ ਪੂਰਬੀ ਉੱਤਰ ਪ੍ਰਦੇਸ਼ ਦੇ ਇਲਾਕਿਆਂ ਤੋਂ ਗਤੀਵਿਧੀਆਂ ਜਿਹੜੀਆਂ ਉਹ ਵਧਣੀਆਂ ਸ਼ੁਰੂ ਹੋ ਜਾਣਗੀਆਂ। ਆਪਾਂ ਗੱਲ ਕਰ ਲਈਏ 20 ਤਰੀਕ ਦੀ, ਤਾਂ 20 ਤਰੀਕ ਨੂੰ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਸ਼ਾਮ ਦੇ ਟਾਈਮ ਤੋਂ ਉੱਤਰਾਖੰਡ ਦੇ ਉੱਤੋਂ ਦੀ ਬੱਦਲ ਆ ਜਿਹੜਾ ਉਹ ਜ਼ਬਰਦਸਤ ਤਰੀਕੇ ਨਾਲ ਬਣੂਗਾ ਤੇ ਇੱਕ ਚੱਕਰਵਾਤ ਵੀ ਆ ਜਿਹੜਾ ਉਹ ਉੱਤਰ ਪ੍ਰਦੇਸ਼ ਦੇ ਭਾਗਾਂ ਤੇ ਆ ਜਾਣਾ, ਜਿਹਦੇ ਨਾਲ 20 ਦੀ ਸ਼ਾਮ ਤੋਂ ਲੈ ਕੇ 21 ਦੀ ਰਾਤ ਤੇ 21 ਦਾ ਦਿਨ ਪੰਜਾਬ ਦੇ ਵਿੱਚ, ਦਿੱਲੀ ਦੇ ਵਿੱਚ, ਹਰਿਆਣੇ ਦੇ ਵਿੱਚ, ਉੱਤਰਾਖੰਡ, ਹਿਮਾਚਲ, ਜੰਮੂ ਕਸ਼ਮੀਰ ਦੇ ਵਿੱਚ ਮੂਸਲਾਧਾਰ ਵਰਖਾ ਹੋ ਸਕਦੀ ਹੈ, ਜਿਹਦੀ ਅਪਡੇਟ ਆਉਣ ਵਾਲੇ ਸਮੇਂ 'ਚ ਦੇਵਾਂਗੇ। ਵੀਡੀਓ ਵਧੀਆ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ੍ਰੀ ਅਕਾਲ ਜੀ।